ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਨਮੋ ਮਾਤਾ ਸਹਿਦੇਵਾ ਸਿੰਘੋ ਸ਼ਹੀਦੋ। ਸੋ ਸਤਿਗੁਰੂ ਕੇ ਪਿਆਰਿਓ, ਗੁਰਬਾਣੀ ਇਸ ਜੱਗ ਮਹਿ ਚਾਨਣ ਕਰਮ ਬਸੈ ਮਨ ਆਏ। ਜਾਂ ਮਹਾਰਾਜ ਕਹਿੰਦੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਾਂ ਮਹਾਰਾਜ ਕਹਿੰਦੇ ਹਰ ਕੋ ਨਾਮ ਸਦਾ ਸੁਖਦਾਈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਾਲ ਕਲੇਸ਼ ਤਨ ਮਾਹੀ ਮਿਟਾਵੋ। ਤਨ ਦੀ ਗੱਲ ਕਰਦੇ ਨੇ ਮਹਾਰਾਜ। ਸੋ ਸੰਗਤ ਜੀ, ਸੰਸਾਰ ਦੇ ਉੱਤੇ ਨਾ ਪਰਮੇਸ਼ਰ ਨੂੰ ਲੈ ਕੇ ਦੋ ਵਿਚਾਰ ਚੱਲਦੇ ਨੇ। ਇੱਕ ਤਾਂ ਹੈ ਨਾ ਜਿਹੜੇ ਕਹਿੰਦੇ ਵਾਹਿਗੁਰੂ ਸਿਮਰਨ ਪ੍ਰਮਾਤਮਾ ਹੈ ਹੀ ਨਹੀਂ। ਇੱਕ ਹੈ, ਇੱਕ ਕਹਿੰਦੇ ਕਿ ਵਾਹਿਗੁਰੂ ਵੀ ਹੈ, ਵਾਹਿਗੁਰੂ ਦੀਆਂ ਸ਼ਕਤੀਆਂ ਵੀ ਨੇ, ਸ਼ਕਤੀਆਂ ਦੇ ਵਿੱਚੋਂ ਕੁਝ ਗਲਤ ਸ਼ਕਤੀਆਂ ਨੇ, ਕੁਝ ਸਹੀ ਸ਼ਕਤੀਆਂ ਨੇ। ਭਾਵ ਕੁਝ ਸੁੱਖ ਦੇਣ ਵਾਲੀਆਂ ਸ਼ਕਤੀਆਂ ਨੇ, ਕੁਝ ਦੁੱਖ ਦੇਣ ਵਾਲੀਆਂ ਸ਼ਕਤੀਆਂ ਨੇ। ਕੁਝ ਇਸ ਤਰ੍ਹਾਂ ਦੀਆਂ ਵੀ ਹੁੰਦੀਆਂ ਨੇ ਰੂਹਾਂ ਜਿਹੜੀਆਂ ਨਾ ਸੁੱਖ ਦਿੰਦੀਆਂ ਨੇ ਨਾ ਦੁੱਖ ਦਿੰਦੀਆਂ ਨੇ, ਚੁੱਪ ਨੇ, ਬਸ ਸੰਸਾਰ ਵਿੱਚ ਵਿਚਰਦੀਆਂ ਨੇ। ਸੋ ਇਹ ਸੁੱਖ ਦੁੱਖ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਦੁੱਖ ਹੈ। ਦੁੱਖ ਸੰਸਾਰ ਹੈ ਜਿਹੜਾ ਕਹਿੰਦੇ ਦੁੱਖਾਂ ਦਾ ਘਰ ਹੈ। ਸੋ ਆਪਣੇ ਘਰਾਂ ਦੇ ਵਿੱਚ ਕਈ ਇਸ ਤਰ੍ਹਾਂ ਦੇ ਜੀ ਹੁੰਦੇ ਨੇ, ਮੈਂਬਰ ਹੁੰਦੇ ਨੇ ਪਰਿਵਾਰ ਦੇ, ਜਿਨ੍ਹਾਂ ਨੂੰ ਬਹੁਤ ਤਕਲੀਫ ਹੁੰਦੀ ਹੈ। ਸਾਲਾਂ ਬੱਧੀ ਆਪਾਂ ਡਾਕਟਰਾਂ ਦੇ ਕੋਲੋਂ ਦਵਾਈਆਂ ਖਾਂਦੇ ਹਾਂ ਤੇ ਦਵਾਈ ਲੱਗਦੀ ਨਹੀਂ। ਜੇ ਕੋਈ ਬੰਦਾ ਉਹਨਾਂ ਨੂੰ ਕਹੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਹਾਂ ਇਹ ਠੀਕ ਹੈ, ਇਹਨੂੰ ਦਵਾਈ ਲੱਗ ਗਈ, ਇਹ ਦਵਾਈ ਠੀਕ ਕਰ ਗਈ ਇਹਨੂੰ, ਆਪਾਂ ਕਹਿੰਦੇ ਹਾਂ ਕਿ ਨਾ, ਛੇ ਮਹੀਨੇ ਹੋ ਗਏ, ਚਾਰ ਮਹੀਨੇ ਹੋ ਗਏ, ਕੋਈ ਦਵਾਈ ਕੰਮ ਨਹੀਂ ਕਰਦੀ। ਦੇਸੀ ਦਵਾਈ ਵੀ ਖਾ ਲਈ ਤੇ ਦੂਜੀ ਅੰਗਰੇਜ਼ੀ ਦਵਾਈ ਵੀ ਖਾ ਕੇ ਦੇਖ ਲਈ, ਸਾਰੇ ਅਸੀਂ ਇਲਾਜ ਕਰਵਾ ਕੇ ਦੇਖ ਲਏ, ਕੋਈ ਕੰਮ ਨਹੀਂ ਕਰਦੀ ਦਵਾਈ। ਫਿਰ ਜੇ ਉਹ ਸਹਿਜ ਸੁਭਾਏ ਕਹਿ ਦੇਵੇ ਇਹਨੂੰ ਕਿ ਦੂਜੀ ਕੋਈ ਦੂਜਾ ਚੱਕਰ ਨਾ ਹੋਵੇ, ਕੋਈ ਦੂਜੀ ਸ਼ੈ ਨਾ ਚਿੰਬੜੀ ਹੋਵੇ, ਭੂਤ ਪ੍ਰੇਤ ਦਾ ਚੱਕਰ ਨਾ ਹੋਵੇ, ਤਾਂ ਬਹੁਤੇ ਲੋਕ ਕਹਿੰਦੇ ਨੇ, ਫਿਰ ਉਹਨੂੰ ਬੁਰਾ ਭਲਾ ਕਹਿੰਦੇ ਨੇ ਕਿ ਇਹ ਤਾਂ ਪੁਰਾਣੀਆਂ ਗੱਲਾਂ ਹੋ ਗਈਆਂ, ਇਹ ਤਾਂ ਅਨਪੜ੍ਹਤਾ ਦੀ ਗੱਲ ਹੈ, ਇਹ ਇਸ ਤਰ੍ਹਾਂ ਦੀ ਗੱਲ ਨਹੀਂ ਹੋਇਆ ਕਰਦੀ, ਅਸੀਂ ਨਹੀਂ ਵਿਸ਼ਵਾਸ ਕਰਦੇ। ਸੰਗਤ ਜੀ, ਫਿਰ ਉਹ ਠੀਕ ਕਿਉਂ ਨਹੀਂ ਹੋ ਰਿਹਾ? ਫਿਰ ਇੱਥੇ ਸਾਡੇ ਕੋਲੇ ਜਵਾਬ ਨਹੀਂ ਹੁੰਦਾ ਕੋਈ।
ਇਹਦੇ ਵਿੱਚ ਦੋ ਗੱਲਾਂ ਹੋ ਜਾਂਦੀਆਂ ਸੰਗਤ ਜੀ, ਇੱਕ ਕਰਮਾਂ ਦਾ ਰੋਗ ਹੁੰਦਾ, ਇੱਕ ਭੂਤ ਪ੍ਰੇਤ ਦਾ, ਓਪਰੀ ਹਵਾ ਦਾ, ਨੈਗੇਟਿਵ ਐਨਰਜੀ ਦਾ ਹੁੰਦਾ ਪ੍ਰਭਾਵ। ਸੋ ਸੰਗਤ ਜੀ, ਜੇ ਤੁਸੀਂ ਨਹੀਂ ਮੰਨਦੇ ਨਾ ਵੀ ਇਹ ਚੀਜ਼ਾਂ ਨਹੀਂ ਹੁੰਦੀਆਂ, ਬਹੁਤੇ ਗੁਰਸਿੱਖ ਵੀ ਜਿਹੜੇ ਨਾਮ ਸਿਮਰਨ ਕਰਦੇ ਨੇ, ਥੋੜ੍ਹੀ ਥੋੜ੍ਹੀ ਬਾਣੀ ਪੜ੍ਹਦੇ ਨੇ, ਜ਼ਿਆਦਾਤਰ ਉਹ ਕਹਿੰਦੇ ਨੇ ਕਿ ਇਹ ਚੀਜ਼ਾਂ ਨਹੀਂ, ਅਸੀਂ ਨਹੀਂ ਮੰਨਦੇ। ਤੁਸੀਂ ਨਹੀਂ ਮੰਨਦੇ, ਉਹ ਜਿਹੜੀਆਂ ਬੁਰੀਆਂ ਆਤਮਾਵਾਂ ਨੇ ਉਹ ਤਾਂ ਆਪਦਾ ਕੰਮ ਕਰੀ ਜਾਂਦੀਆਂ ਨੇ, ਸਰੀਰ ਨੂੰ ਦੁੱਖ ਦੇਈ ਜਾਂਦੀਆਂ ਨੇ। ਤੁਸੀਂ ਨਾ ਮੰਨੋ, ਤੁਹਾਡੇ ਨਾਮ ਤੁਹਾਡੇ ਮੰਨਣ ਨਾਲ ਜਾਂ ਨਾ ਮੰਨਣ ਨਾਲ ਕੀ ਫਰਕ ਪੈਂਦਾ? ਜਿਹੜੀ ਸਰੀਰ ਨੂੰ, ਜਿਹਦੀ ਬਾਡੀ ਨੂੰ ਚਿੰਬੜੀਆਂ ਹੋਈਆਂ ਨੇ, ਉਹਨੂੰ ਪੁੱਛ ਕੇ ਦੇਖੋ, ਉਹਦਾ ਨਾ ਰਾਤ ਦਾ ਸੌਣਾ ਠੀਕ ਹੈ, ਨਾ ਖਾਣਾ ਠੀਕ ਹੈ, ਸਰੀਰ ਵਿੱਚ ਦਿੱਕਤ ਹੈ। ਸੰਗਤ ਜੀ, ਜੇ ਕਹੀਏ ਕਿ ਅਸੀਂ ਨਹੀਂ ਮੰਨਦੇ, ਸਾਡੇ ਮੰਨਣ ਨਾਲ ਕੁਝ ਨਹੀਂ ਹੁੰਦਾ ਹੈਗਾ। ਕਈ ਕੋਟ ਭੂਤ ਪ੍ਰੇਤ ਸੂਕਰ ਮਰਗਾਚ। ਮੈਂ ਇਹ ਚੀਜ਼ਾਂ ਤੇ ਜ਼ਿਆਦਾ ਕਿਉਂ ਬੋਲਦਾ? ਇਹ ਚੀਜ਼ਾਂ ਹੈਗੀਆਂ ਨੇ। ਜੇ ਤੁਸੀਂ ਨਹੀਂ ਮੰਨਦੇ, ਇੱਕ ਤੁਸੀਂ ਤਜਰਬਾ ਕਰਕੇ ਦੇਖ ਲਓ। ਜਿਹੜੇ ਡਾਕਟਰ ਨੂੰ ਤੁਸੀਂ ਡਾਕਟਰ ਤੋਂ ਦਵਾਈ ਖਾਂਦੇ ਹੋ, ਪਰ ਛੇ ਮਹੀਨੇ ਹੋ ਗਏ, ਸਾਲ ਹੋ ਗਏ, ਕੋਈ ਅਸਰ ਨਹੀਂ ਕਰਦੀ, ਕਿਸੇ ਹਸਪਤਾਲ ਦੇ ਵਿੱਚ ਕਿਸੇ ਵੀ ਮੈਡੀਕਲ ਤੋਂ ਕੋਈ ਡਾਕਟਰ ਉਹਨੂੰ ਠੀਕ ਨਹੀਂ ਕਰ ਰਿਹਾ। ਤੁਸੀਂ ਇੱਕ ਅਜਮਾ ਕੇ ਦੇਖ ਲਓ, ਜੇ ਤੁਸੀਂ ਨਹੀਂ ਮੰਨਦੇ, ਤਜਰਬੇ ਤੌਰ ਤੇ ਗੱਲ ਕਰਕੇ ਦੇਖ ਲਓ, ਗਿਆਰਾਂ ਦਿਨ ਜਿਹੜਾ ਬੰਦਾ ਉਹ ਦਵਾਈ ਖਾਂਦਾ ਰੋਗੀ ਠੀਕ ਨਹੀਂ ਹੋ ਰਿਹਾ, ਜਾਂ ਐਵੇਂ ਭਕਾਈ ਜੀ ਮਾਰੀ ਜਾਂਦਾ, ਬੋਲੀ ਜਾਂਦਾ ਵੀ ਇਹਦਾ ਪਤਾ ਹੀ ਨਹੀਂ ਲੱਗਦਾ ਕਿ ਅਵਲ ਚਵਲ ਬੋਲੀ ਜਾਂਦਾ, ਚੰਗਾ ਭਲਾ ਹੁੰਦਾ ਸੀ ਦੋ ਸਾਲਾਂ ਤੋਂ, ਇਹ ਪਤਾ ਨਹੀਂ ਕੀ ਹੋ ਗਿਆ। ਆਪਾਂ ਕਈ ਪਰਿਵਾਰ ਦੇ ਮੈਂਬਰ ਵਿੱਚ ਇਸ ਤਰ੍ਹਾਂ ਦਾ ਬੰਦਾ ਕੋਈ ਹੁੰਦਾ। ਤੁਸੀਂ ਇੱਦਾਂ ਕਰੋ, ਜਿਹੜਾ ਰੋਗੀ ਆ ਉਹਨੂੰ ਕੋਈ ਰੋਗ ਚੰਬੜਿਆ, ਉਹ ਠੀਕ ਨਹੀਂ ਹੋ ਰਿਹਾ ਡਾਕਟਰਾਂ ਤੋਂ। ਜੇ ਤੁਸੀਂ ਨਹੀਂ ਮੰਨਦੇ ਵੀ ਇਹ ਚੀਜ਼ ਗਲਤ ਐਨਰਜੀ ਨਹੀਂ ਹੁੰਦੀ, ਕੋਈ ਭੂਤ ਪ੍ਰੇਤ ਨਹੀਂ ਹੁੰਦਾ, ਚਲੋ ਤੁਸੀਂ ਮੰਨਿਆ, ਤੁਹਾਡੇ ਮੂਹਰੇ ਹੱਥ ਬੰਨੇ ਜੋੜੇ ਹੱਥ ਵੀ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਇਹ ਚੀਜ਼ ਨੂੰ ਨਹੀਂ ਮੰਨਦੇ, ਤੁਸੀਂ ਇੱਕ ਬੇਨਤੀ ਮੰਨ ਲਓ, ਤੁਸੀਂ ਨਾ ਮੰਨੋ, ਤੁਸੀਂ ਪੜ੍ਹੇ ਲਿਖੇ ਹੋ, ਪੜ੍ਹੇ ਲਿਖ ਪੜ੍ਹਾਈ ਲਿਖਾਈ ਨਾਲ ਇਹਨਾਂ ਚੀਜ਼ਾਂ ਦਾ ਕੋਈ ਤਾਲੁਕਾਤ ਨਹੀਂ। ਆਪਦੇ ਆਪ ਨੂੰ ਮੰਨਦਾ ਮੈਂ ਪੜ੍ਹਿਆ ਲਿਖਿਆ, ਸਕੂਲਾਂ ਦੇ ਵਿੱਚ ਕਿਹੜਾ ਇਹਨਾਂ ਚੀਜ਼ਾਂ ਦੀ ਜਾਣੀ ਕਿ ਪੀ ਐਚ ਡੀ ਕਰਵਾਈ ਜਾਂਦੀ ਹੈ ਵੀ ਜਿਹੜਾ ਪੜ੍ਹ ਲਵੇਗਾ ਉਹਦੇ ਕੋਲ ਇਸ ਤਰ੍ਹਾਂ ਦੀ ਸ਼ਕਤੀ ਹੋ ਜਾਵੇਗੀ, ਐਨਰਜੀ ਗਲਤ ਐਨਰਜੀ ਨਹੀਂ ਆਵੇਗੀ। ਸਕੂਲਾਂ ਦੇ ਵਿੱਚ ਤਾਂ ਸਟੱਡੀ ਆ ਜਿਹੜਾ ਉਹ ਸੰਸਾਰ ਦਾ ਗਿਆਨ ਹੈ, ਮਟੀਰੀਅਲ ਦਾ ਗਿਆਨ ਹੈ। ਅਧਿਆਤਮਿਕ ਗਿਆਨ ਤਾਂ ਗੁਪਤ ਰੂ ਗੁਪਤ ਚੀਜ਼ਾਂ ਦਾ, ਗੁਪਤ ਸ੍ਰਿਸ਼ਟੀ ਦਾ ਗਿਆਨ ਤਾਂ ਗੁਰੂ ਦੀ ਬਾਣੀ, ਧਾਰਮਿਕ ਜਿਹੜਾ ਰਸਤਾ ਉਹੀ ਕਰਾਉਂਦਾ ਹੈ। ਗਿਆਨ ਖੰਡ ਮਹਿ ਗਿਆਨ ਪ੍ਰਚੰਡ। ਸੋ ਤੁਸੀਂ ਇਸ ਤਰ੍ਹਾਂ ਕਰੋ, ਜਿਹੜਾ ਇਸ ਤਰ੍ਹਾਂ ਰੋਗੀ ਨਾਲ ਕਿਤੋਂ ਠੀਕ ਨਹੀਂ ਆ ਰਿਹਾ, ਤੁਹਾਨੂੰ ਲੱਗਦਾ ਵੀ ਨਾ ਨਾ ਕੁਛ ਨਹੀਂ ਹੁੰਦਾ ਹੈਗਾ ਇਸ ਤਰ੍ਹਾਂ ਚੀਜ਼ਾਂ, ਤੁਸੀਂ ਬ੍ਰਹਮ ਕਵਚ ਦਾ ਜਾਪ, ਦਸਵੇਂ ਪਾਤਸ਼ਾਹ ਦੀ ਬਾਣੀ, ਤੁਸੀਂ ਇੱਕ ਘੰਟਾ ਰੋਜ਼ ਉਹਦੇ ਕੋਲੇ ਬੈਠ ਕੇ ਕਰਨ ਲੱਗ ਜਾਓ, ਉਹ ਬੰਦਾ ਜੇ ਚੀਕਾਂ ਮਾਰਨ ਲੱਗ ਜੇ, ਕਿਉਂ? ਜਿਹੜੀ ਗਲਤ ਐਨਰਜੀ ਹੈ, ਗਲਤ ਉਹਨੂੰ ਕੋਈ ਭੂਤ ਪ੍ਰੇਤ ਹੈ, ਇਸ ਤਰ੍ਹਾਂ ਦਾ ਚੱਕਰ ਹੈ। ਤੁਸੀਂ ਮੇਰੀ ਨਾ ਮੰਨੋ, ਤੁਸੀਂ ਇੱਕ ਵਾਰੀ ਮੈਨੂੰ ਮਜ਼ਾਕ ਤੌਰ ਤੇ ਲੈ ਲਓ ਵੀ ਇਹ ਤਾਂ ਅਨਪੜ੍ਹ ਜਿਹਾ ਬੰਦਾ, ਘੱਟ ਪੜ੍ਹਿਆ ਲਿਖਿਆ, ਇਹ ਪੁਰਾਣੀਆਂ ਗੱਲਾਂ ਕਰਦਾ। ਮੰਨ ਲਓ ਮੈਂ ਪੁਰਾਣੇ ਵਿਚਾਰਾਂ ਦਾ ਬੰਦਾ, ਪਰ ਇੱਕ ਗੱਲ ਤੁਸੀਂ ਅਜਮਾ ਕੇ ਦੇਖ ਲਓ, ਉਹ ਗਲਤ ਜਿਹੜੀਆਂ ਉਹਨੂੰ ਆਤਮ ਬੁਰੀਆਂ ਆਤਮਾ ਚੰਬੜੀਆਂ ਹੋਣਗੀਆਂ ਨਾ, ਉਹ ਚੀਕਾਂ ਮਾਰਨ ਲੱਗ ਜਾਣਗੀਆਂ। ਚੀਕਾਂ ਦਾ ਮਤਲਬ ਜਿਹੜਾ ਤੁਹਾਡਾ ਰੋਗੀ ਹੈ ਨਾ, ਜਿਹਨੂੰ ਰੋ ਦਵਾਈ ਨਹੀਂ ਲੱਗ ਰਹੀ, ਉਹ ਦੇਹ ਤੋੜਨ ਲੱਗ ਜੂਗਾ, ਐਂ ਅੰਗੜਾਈਆਂ ਲਾਊਗਾ, ਇੱਧਰ ਮੂੰਹ ਕਰੂਗਾ, ਕਦੇ ਇੱਧਰ ਮੂੰਹ ਕਰੂਗਾ, ਉਹਦਾ ਸਰੀਰ ਤੇ ਖੁਰਕ ਹੋਣੀ ਸ਼ੁਰੂ ਹੋ ਜਾਵੇਗੀ, ਪਿੰਡਾ ਪੱਟਣਾ ਸ਼ੁਰੂ ਹੋ ਜਾਵੇਗਾ, ਅੱਖਾਂ ਲਾਲ ਹੋ ਜਾਣਗੀਆਂ, ਉਵਾਸੀਆਂ ਤੇ ਉਵਾਸੀਆਂ ਭਿਆਨਕ ਹੈ, ਮੂੰਹ ਚੌੜਾ ਕਰ ਕਰਕੇ ਹੋਰ ਹੀ ਰੂਪ ਬਣਾ ਲੇਗਾ। ਇੱਕ ਘੰਟਾ ਰੋਜ਼ ਗਿਆਰਾਂ ਦਿਨ ਤੁਸੀਂ ਅਜਮਾ ਕੇ ਦੇਖ ਲਓ, ਜੇ ਤੁਹਾਡੀ ਤੁਸੀਂ ਕਹੋ ਕਮਾਲ ਹੈ ਹੋ ਗਈ। ਉਹਨੂੰ ਪੁੱਛੋ ਵੀ ਹੁਣ ਕੀ ਹੋ ਰਿਹਾ ਤੇਰੇ, ਉਹ ਕਹੂ ਮੈਂ ਤੜਫਿਆ ਪਿਆ, ਮੈਂ ਤਾਂ ਬੇਚੈਨੀ ਹੋ ਗਈ। ਕਿਉਂ? ਜਿਹੜੀ ਉਹਦੇ ਸਰੀਰ ਵਿੱਚ ਨਾ, ਬਾਡੀ ਵਿੱਚ ਆਪਣੇ ਬੁਰੀ ਆਤਮਾ ਘੁਸੀ ਹੋਈ ਹੈ, ਵੜੀ ਹੋਈ ਹੈ, ਉਹਨੂੰ ਅੱਗ ਲੱਗ ਜਾਂਦੀ ਹੈ ਬ੍ਰਹਮ ਕਵਚ ਦੀ ਬਾਣੀ ਦੇ ਨਾਲ। ਮੈਂ ਮੰਨ ਲਿਆ ਤੁਸੀਂ ਪੜ੍ਹੇ ਲਿਖੇ ਹੋ, ਬਹੁਤ ਜ਼ਿਆਦਾ ਤੁਹਾਡਾ ਹੈ ਪੜ੍ਹਾਈ ਦੇ ਵਿੱਚ ਰੁਤਬਾ, ਪਰ ਇੱਕ ਅਨਪੜ੍ਹ ਦੀ ਨਾ, ਇੱਕ ਸਿੱਧੇ ਜਿਹੇ ਬੰਦੇ ਦੀ, ਪੇਂਡੂ ਜਿਹੇ ਬੰਦੇ ਦੀ ਇਹ ਗੱਲ ਮੰਨ ਕੇ ਦੇਖ ਲਓ। ਇਹ ਸੰਗਤ ਜੀ, ਇਹ ਤਜਰਬੇ ਦੀਆਂ ਗੱਲਾਂ ਨੇ। ਗਿਆਰਾਂ ਦਿਨ ਤੁਸੀਂ ਇੱਕ ਘੰਟਾ ਉਹਦੇ ਕੋਲੇ ਬੈਠ ਕੇ ਜਾਪ ਕਰ ਲਓ, ਤੁਹਾਨੂੰ ਪਤਾ ਲੱਗੇਗਾ ਹਾਂ ਵੀ ਇਹ ਤਾਂ ਸਹੀ ਗੱਲ ਹੈ, ਬੰਦਾ ਤੜਫ ਉੱਠਿਆ ਬਾਣੀ ਪੜ੍ਹਨ ਦੇ ਨਾਲ। ਆਪਾਂ ਕਈ ਵਾਰੀ ਕਹਿੰਦੇ ਨੇ ਬਾਣੀ ਪੜ੍ਹਦੇ ਹਾਂ, ਬਾਣੀ ਨਾਲ ਤਾਂ ਸ਼ਾਂਤੀ ਆਉਣੀ ਚਾਹੀਦੀ ਹੈ। ਨਾ ਨਾ, ਵਿੱਚ ਜਿਹੜੀ ਚੀਜ਼ ਵੜੀ ਹੋਈ ਉਹਨੂੰ ਸ਼ਾਂਤੀ ਕਿਵੇਂ, ਉਹਨੂੰ ਤਾਂ ਫਿਰ ਅੱਗ ਲੱਗਦੀ ਹੈ ਨਾ। ਜੇ ਮਹਾਰਾਜ ਕਹਿੰਦੇ ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਉਹਦੇ ਪ੍ਰੇਤ ਆਤਮਾ, ਬੁਰੀ ਆਤਮਾ ਤੋਂ ਬਾਣੀ ਬਿਸਰੀ ਹੁੰਦੀ ਹੈ, ਪੱਕੇ ਰੋਗੀ ਵਾਂਗੂ ਬਿਲਲਾਉਂਦੀ ਹੈ, ਉਹ ਤੜਫਦੀ ਹੈ, ਕਿਉਂਕਿ ਉਹ ਬਾਣੀ ਉਹਨਾਂ ਨੂੰ ਉਹ ਸਰੀਰ ਵਿੱਚੋਂ ਦੂਰ ਕਰਦੀ ਹੈ, ਉਹਦਾ ਸੰਪਰਕ ਤੋੜਦੀ, ਉਹ ਛੱਡਣਾ ਨਹੀਂ ਚਾਹੁੰਦੀ। ਸੋ ਇਸ ਤਰ੍ਹਾਂ ਕਰਕੇ ਆਪਦੇ ਘਰ ਦੇ ਰੋਗੀਆਂ ਨੂੰ ਤੁਸੀਂ ਡਾਕਟਰਾਂ ਮੂੰਹੀਂ, ਡਾਕਟਰਾਂ ਹੀ ਇਲਾਜ ਵੀ ਹੁੰਦਾ, ਐਸੀ ਗੱਲ ਨਹੀਂ, ਇਹ ਨਹੀਂ ਮੈਂ ਚੈਲੰਜ ਨਹੀਂ ਕਰਦਾ ਕਿਸੇ ਡਾਕਟਰ ਨੂੰ। ਬਹੁਤ ਚੀਜ਼ਾਂ ਨੇ ਜਿਹੜੀਆਂ ਡਾਕਟਰਾਂ ਦੇ ਵੱਸ ਨੇ, ਬਹੁਤ ਚੀਜ਼ਾਂ ਨੇ, ਬਹੁਤ ਗੱਲਾਂ ਨੇ ਜਿਹੜੀਆਂ ਡਾਕਟਰਾਂ ਦਾ ਵਿਸ਼ਾ ਹੈ ਨਹੀਂ ਉਹ। ਇਸ ਕਰਕੇ ਆਪਦੇ ਰੋਗੀਆਂ ਨੂੰ ਇਹ ਟਰਾਈ ਕਰਕੇ ਦੇਖੋ ਵੀ ਇਹਨੂੰ ਕੀ ਚੀਜ਼ ਹੈ। ਉਹਦੇ ਚੰਗਾ ਭਲਾ ਉਹ ਉਹਦੇ ਉਹਦੇ ਗੋਡੇ ਵਿੱਚ ਮੰਨ ਲਓ ਕੋਈ ਤਕਲੀਫ ਹੈ, ਜਦ ਤੁਸੀਂ ਪਾਠ ਕਰ ਲਓਗੇ ਇਹਨੂੰ ਮੋਢੇ ਵਿੱਚ ਵੀ ਆ ਜਾਏਗੀ, ਇਹ ਕੀ ਗੱਲ, ਕਦੇ ਹੋਰ ਪੈਰ ਵਿੱਚ ਆ ਜਾਏਗੀ, ਦੂਜੀ ਲੱਤ ਵਿੱਚ ਆ ਜਾਵੇਗੀ। ਇਹ ਨਿਸ਼ਾਨੀਆਂ ਹੁੰਦੀਆਂ ਨੇ, ਇਹ ਅਜਮਾ ਕੇ ਤੁਸੀਂ ਦੇਖੋ, ਇਹ ਬਾਣੀ ਹੀ ਠੀਕ ਕਰੂਗੀ ਉਹਨੂੰ। ਪਰ ਹੌਲੀ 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 ਇੱਕ ਵਾਰੀ ਤਾਂ ਇਹ ਚੀਜ਼ਾਂ ਤੁਹਾਨੂੰ ਪਿੱਛੇ ਕਰਨਗੀਆਂ ਵੀ ਬਾਣੀ ਕਿਉਂ ਪੜ੍ਹਦਾ ਹੈ, ਪਰ ਲੱਗੇ ਰਹੋ, ਆਪਦੇ ਰੋਗੀਆਂ ਦਾ, ਆਪਦੇ ਘਰ ਦਾ ਇਲਾਜ ਤੁਹਾਡੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਬਾਣੀ ਨੇ ਭਲਾ ਕਰਨਾ ਹੈ। ਇਹ ਤੁਸੀਂ ਮੇਰਾ ਇੱਕ ਮੈਸੇਜ ਹੈ, ਜਾਣੀ ਕਿ ਇਹ ਚੀਜ਼ਾਂ ਤੇ ਤੁਸੀਂ ਧਿਆਨ ਦਿਓ, ਅਕਾਲ ਪੁਰਖ ਅੱਗੇ ਬੇਨਤੀ ਕਰੋ, ਮਹਾਰਾਜ ਦੀ ਬਾਣੀ ਦਾ ਆਸਰਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।